ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ 7:30 ਦਾ, 7:30 ਹੋ ਗਏ। ਇੱਧਰ ਮੈਂ ਰੱਖੇ ਦਾਲ ਬਣਨੀ, ਸਾਬਤ ਮੂੰਗੀ ਵੀ ਥੋੜੀ ਦਲੇ ਹੋਏ ਛੋਲੇ ਦੀ ਦਾਲ ਪਾਈ ਹੈ। ਇੱਧਰ ਬਣ ਰਿਹਾ ਮੇਰਾ ਦਲੀਆ ਤੇ ਇੱਧਰ ਮੈਂ ਗੁੜ ਵੀ ਨਾਲ ਨਾਲ ਖੜੀ ਨੇ, ਗੁੜ ਦੇ ਵੀ ਪੀਸ ਕਰਕੇ ਰੱਖ ਕੇ ਡੱਬਾ ਭਰਤਾ, ਖਾਣ ਲਈ ਚਾਹੀਦਾ ਹੁੰਦਾ, ਕਈ ਵਾਰ ਚਾਹ 'ਚ ਵੀ ਡਲੀ ਪੈ ਜਾਂਦੀ ਹੈ। ਇਹ ਕੰਮ ਹੋ ਗਏ ਤੇ ਫਿਰ ਹੁਣ ਇਸ ਤੋਂ ਬਾਅਦ ਇੱਕ ਵਾਰ ਗੈਸ ਵਾਲਾ ਕੰਮ ਖਤਮ ਹੋ ਜਾਏ, ਫਿਰ ਪੱਖਾ ਲਗਾ ਕੇ ਫਿਰ ਮੈਂ ਸ਼ੈਲਫ ਸਾਫ਼ ਕਰ ਦਿੰਦੀ ਹਾਂ, ਭਾਂਡੇ ਮਾਂਜ ਦਿੰਦੀ ਹਾਂ, ਆਟਾ ਗੁੰਨ ਲੈਂਦੀ ਹਾਂ, ਫਿਰ ਇਹ ਕੰਮ ਹੋ ਜਾਂਦਾ ਹੈ ਨਾ। ਜਿੰਨਾ ਟਾਈਮ ਗੈਸ ਦਾ ਕੰਮ ਕਰਦੇ ਹਾਂ ਪੱਖਾ ਨਹੀਂ ਲਗਾ ਸਕਦੇ ਹੁੰਦੇ। ਬਸ ਦਲੀਆ ਬਣਨ ਵਾਲਾ ਅੱਧਾ ਕੁ ਬਣ ਗਿਆ, ਹਾਲੇ ਥੋੜ੍ਹਾ ਜਿਹਾ ਟਾਈਮ ਇਹਨੂੰ ਹੋਰ ਲੱਗੂ, ਇੰਨੀ ਦਾਲ ਵੀ ਬਣ ਜੂਗੀ, ਬਰਾਬਰ ਤੇ ਦੋਨੇ ਬਣ ਜਾਣਗੇ। ਪਹਿਲਾਂ ਮੈਂ ਦਾਲ ਨੂੰ ਤੜਕਾ ਲਗਾਤਾ, ਤੜਕਾ ਲਗਾ ਕੇ ਫਿਰ ਮੈਂ ਦਲੀਆ ਬਣਨਾ ਰੱਖਦਾ, ਦੋਨੋਂ ਚੀਜ਼ਾਂ ਨਾਲ ਨਾਲ ਬਣੀ ਜਾਣਗੀਆਂ। ਬਹੁਤ ਜ਼ਿਆਦਾ ਗਰਮੀ ਹੋਈ ਪਈ, ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਨਾ, ਰਸੋਈ 'ਚ ਖੜ੍ਹਨਾ ਮੁਸ਼ਕਲ ਹੋ ਜਾਂਦਾ ਸਵੇਰੇ ਸਵੇਰੇ, ਬਹੁਤ ਹੀ ਗਰਮੀ। ਤਾਂ ਸੁਬਾਹ ਜਦੋਂ ਉੱਠਦੇ ਹਾਂ ਏਸੀ ਵਾਲੇ ਕਮਰੇ 'ਚ ਆਉਂਦੇ ਹਾਂ, ਬਾਹਰ ਤਾਂ ਗਰਮੀ ਜ਼ਿਆਦਾ ਲੱਗਦੀ ਹੈ ਬਾਹਰ ਆ ਕੇ। ਤਾਂ ਰਾਤ ਨਾ ਮੈਂ ਸਿਰ ਨਹਾਤੀ ਸੀ, ਨਹਾਉਣਾ ਤਾਂ ਅੱਜ ਸੀ ਮਾਰਨਿੰਗ ਵਿੱਚ, ਅੱਜ ਨਹਾਉਣਾ ਸੀਗਾ, ਪਰ ਪਤਾ ਕੀ ਹੋਇਆ, ਮੈਂ ਡਬਲ ਮਾਈਂਡਡ ਹੋ ਗਈ ਕਿ ਮੇਰਾ ਦਿਲ ਕਰਦਾ ਸੀ ਮੈਂ ਸਵੇਰੇ ਸਿਰ ਨਹਾਵਾਂ, ਹੇਅਰ ਵਾਸ਼ ਕਰਾਂ ਤਾਂ ਕਿ ਮੈਂ ਸਵੇਰੇ ਉੱਠ ਕੇ ਹੇਅਰ ਆਇਲਿੰਗ ਕਰ ਲਾਂ। ਪਰ ਕੱਲ੍ਹ ਸ਼ਾਮ ਨੂੰ ਮੇਰੇ ਵਾਲ ਇੰਨੇ ਗੰਦੇ ਹੋਏ ਪਏ ਸੀ ਵੀ ਇੰਨੀ ਮੈਨੂੰ ਆਪਦੇ ਆਪ ਨੂੰ ਸਮੈਲ ਇੰਨੀ ਆ ਰਹੀ ਸੀ, ਮੈਂ ਕਿਹਾ ਫਿਰ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਣੀ ਹੈਗੀ, ਮੈਨੂੰ ਆਪ ਨੂੰ ਸਮੈਲ ਚੜ੍ਹੀ ਜਾਊਗੀ, ਫਿਰ ਮੇਰਾ ਸਿਰ ਦੁਖਣ ਲੱਗ ਜਾਊਗਾ। ਇੱਕ ਇਹ ਮੈਨੂੰ ਪ੍ਰੋਬਲਮ ਹੈਗੀ ਸਿਰ ਦੁਖਣ ਦੀ। ਇੱਕ ਭੈਣ ਨੇ ਵੀ ਕਮੈਂਟ ਕੀਤਾ ਹੈ ਨਾ ਕਿ ਤੁਹਾਨੂੰ ਫਰੈਗਰੈਂਸ ਐਲਰਜਿਕ ਰਿਐਕਸ਼ਨ ਆ। ਹਾਂਜੀ, ਮੈਨੂੰ ਉਹੀ ਚੀਜ਼ ਦੀ ਹੈ, ਕਈ ਵਾਰ ਆਪ ਨੂੰ ਪਤਾ ਨਹੀਂ ਲੱਗਦਾ ਹੈ ਨਾ। ਪਰਫਿਊਮਸ ਤੋਂ ਵੀ ਮੈਨੂੰ ਹੁੰਦੀ, ਕਾਰ ਵਿੱਚ ਬਹੁਤ ਸਟਰੋਂਗ ਪਰਫਿਊਮ ਹੋਵੇ ਜਾਂ ਕਈ ਵਾਰ ਦਵਿੰਦਰ ਪਰਫਿਊਮ ਜ਼ਿਆਦਾ ਲਗਾ ਲੈਣ, ਕਿਤੇ ਜਾਣਾ ਹੁੰਦਾ ਫਿਰ ਮੈਂ ਇਹਨਾਂ ਨੂੰ ਕਹਿ ਦਿੰਦੀ ਜ਼ਿਆਦਾ ਪਰਫਿਊਮ ਨਾ ਲਗਾਓ। ਇਹਨਾਂ ਨੂੰ ਪਰਫਿਊਮਸ ਦਾ ਬਹੁਤ ਸ਼ੌਂਕ ਆ, ਮੈਂ ਕਹਿ ਦਿੰਦੀ ਜ਼ਿਆਦਾ ਨਾ ਲਗਾਓ, ਇੱਕ ਅੱਧੀ ਸਪਰੇਅ ਲਗਾਇਆ ਕਰੋ, ਮੈਨੂੰ ਤਾਂ ਵੀ ਚੜ੍ਹਦਾ ਹੈਗਾ ਹੈ ਨਾ। ਫਿਰ ਜੋ ਇਹ ਲਗਾਉਂਦੇ ਨੇ ਡਰੈਸਿੰਗ ਰੂਮ 'ਚ, ਮੈਂ ਇਹਨਾਂ ਦੇ ਕੋਲੇ ਵੀ ਨਹੀਂ ਜਾਂਦੀ, ਮੈਂ ਉੱਧਰੋਂ ਬਾਥਰੂਮ ਦਾ ਡੋਰ ਖੋਲ੍ਹ ਦਿੰਦੀ ਵੀ ਸਮੈਲ ਨਿਕਲ, ਫਰੈਗਰੈਂਸ ਨਿਕਲ ਜੇ ਪਰਫਿਊਮਸ ਦੀ ਹੈ ਨਾ, ਇੱਧਰੋਂ ਵੀ ਇੱਕ ਜਗ੍ਹਾ ਨਾ ਰੁਕੇ, ਮੇਰਾ ਸਿਰ ਦੁਖਣ ਲੱਗ ਜਾਂਦਾ ਉਸ ਚੀਜ਼ ਨਾਲ ਵੀ। ਅਤੇ ਫਿਰ ਰਾਤ ਮੈਂ ਆਪਦੇ ਹੇਅਰ ਵਾਸ਼ ਕਰਕੇ ਪਈ ਸੀਗੀ, ਮੈਂ ਕਿਹਾ ਨਹੀਂ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਣੀ ਹੈਗੀ। ਅਤੇ ਹੁਣ ਸਿਰ ਆਪਦਾ ਨਾ ਹੌਲਾ ਹੌਲਾ ਲੱਗ ਰਿਹਾ। ਜਦੋਂ ਆਪਾਂ ਹੇਅਰ ਵਾਸ਼ ਕਰਨ ਵਾਲੇ ਹੁੰਦੇ ਨੇ, ਵਾਲ ਗੰਦੇ ਹੁੰਦੇ ਨੇ, ਫਿਰ ਬੜਾ ਚਿਪਕੂ ਚਿਪਕੂ ਜਾਂ ਬੜੀ ਗੰਦੀ ਜਿਹੀ ਫੀਲਿੰਗ ਆਉਂਦੀ ਹੈ ਵਾਲਾਂ 'ਚੋਂ, ਜਿਵੇਂ ਗੂੰਦ ਨਾਲ ਵਾਲ ਚਿਪੇ ਪਏ ਹੁੰਦੇ ਨੇ ਐਂ ਲੱਗਦਾ, ਅਤੇ ਆਪਦੇ ਆਪ ਨੂੰ ਸਮੈਲ ਚੜ੍ਹੀ ਜਾਂਦੀ ਹੈ ਨਾ ਆਪਦੇ ਗੰਦੇ ਪਸੀਨੇ ਦੀ ਵਾਲਾਂ ਦੀ। ਅਤੇ ਰਾਤ ਮੈਂ ਸਿਰ ਨਹਾ ਲਈ ਸੀਗੀ, ਅਤੇ ਹੁਣ ਵਧੀਆ ਹਲਕੇ ਹਲਕੇ ਵਾਲ ਲੱਗ ਰਹੇ ਨੇ, ਵਧੀਆ ਵਧੀਆ ਲੱਗ ਰਹੇ ਨੇਗੇ। ਬਸ ਇੰਨਾ ਵੀ ਰਾਤ ਹੇਅਰ ਆਇਲਿੰਗ ਨਹੀਂ ਮੈਂ ਕਰ ਪਾਈ, ਮੈਨੂੰ ਟਾਈਮ ਨਹੀਂ ਮਿਲਿਆ। ਸਵੇਰੇ ਹੁਣ ਨਹਾਉਂਦੀ ਹੇਅਰ ਆਇਲਿੰਗ ਕਰ ਪਾਉਂਦੀ, ਪਰ ਫਿਰ ਮੇਰੀ ਰਾਤ ਔਖੀ ਨਿਕਲਣੀ ਸੀ ਜੇ ਹੈ ਨਾ, ਜੇ ਮੈਂ ਰਾਤ ਨਾ ਨਹਾਉਂਦੀ। ਅਤੇ ਮੈਂ ਸੋਚਿਆ ਨਹਾ ਹੀ ਲੈਂਦੀ, ਚੱਲ ਅਗਲੀ ਵਾਰ ਸਹੀ, ਹੇਅਰ ਆਇਲਿੰਗ ਤਾਂ ਹੋ ਹੀ ਜਾਊਗੀ, ਆਪਦੇ ਆਪ ਨੂੰ ਨੀਂਦ ਵਧੀਆ ਹੋਣੀ ਚਾਹੀਦੀ ਰਾਤ ਨੂੰ। ਔਰ ਇੱਧਰ ਦਾਲ ਬਣ ਕੇ ਹੋ ਗਈ ਤਿਆਰ, ਸਾਬਤ ਹਰੀ ਮੂੰਗੀ ਦਾਲ ਵਿੱਚ ਮੈਂ ਥੋੜ੍ਹੀ ਦਲੇ ਹੋਏ ਛੋਲੇ ਦੀ ਦਾਲ ਪਾ ਦਿੰਦੀ ਹਾਂ, ਉਹ ਨਾ ਵਧੀਆ ਘੁਲ ਜਿਹਾ ਜਾਂਦੀ ਹੈ, ਅੱਛਾ ਟੈਕਸਚਰ ਜਿਹਾ ਬਣ ਜਾਂਦਾ ਦਾਲ ਦਾ, ਅਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਇੱਕ ਸਾਈਡ 'ਤੇ ਦਲੀਆ ਰੱਖਿਆ, ਦਲੀਆ ਵੀ ਬਣ ਕੇ ਹੋ ਗਿਆ ਤਿਆਰ, ਦੋਨੇ ਚੀਜ਼ਾਂ ਬਣ ਗਈਆਂ। ਫਿਰ ਮੈਂ ਆਪਦਾ ਕੰਮ ਕਰੀ ਚੱਲੂੰ, ਜਦੋਂ ਮੇਰਾ ਟਾਈਮ ਹੋਊ ਬ੍ਰੇਕਫਾਸਟ ਲੱਗੂ ਮੈਂ ਖਾਣਾ ਹੈ ਨਾ, ਫਿਰ ਮੈਂ ਖਾ ਲੂੰਗੀ। ਚਲੋ ਚੀਜ਼ ਬਣੀ ਹੋਵੇ ਆਪਾਂ ਆਪਦੇ ਟਾਈਮ 'ਤੇ ਖਾ ਲੈਂਦੇ ਹਾਂ।
ਅਤੇ ਹੁਣ ਮੈਂ ਬਾਹਰ ਧੋਤੇ ਸੀ ਕੱਪੜੇ। ਪਹਿਲਾਂ ਮੈਂ ਅੰਦਰ ਕੰਮ ਕਰਿਆ ਕਿਚਨ 'ਚ, ਫਿਰ ਮੈਂ ਬਾਹਰ ਸੈਮੀ 'ਚ ਕੱਪੜੇ ਧੋਤੇ, ਸੈਮੀ ਮਸ਼ੀਨ 'ਚ। ਮੌਸਮ ਥੋੜ੍ਹਾ ਬੱਦਲਵਾਈ ਵਾਲਾ ਰਹਿੰਦਾ ਹੈ ਨਾ, ਮੀਂਹ ਤਾਂ ਨਹੀਂ ਆਉਂਦਾ ਹੈਗਾ ਜੇ ਆਪਾਂ ਕਹੀਏ, ਕਦੇ ਕਿਣਮਿਣ ਜਿਹੀ ਜਾਂ ਥੋੜ੍ਹਾ ਜਿਹਾ ਛੜਾਕਾ ਜਾਂ ਚਾਣਚੱਕ ਆ ਗਿਆ, ਕੀ ਕਹਿਣਾ। ਜੇ ਕੋਈ ਮੀਂਹ ਕਹੀਏ ਵੀ ਬਹੁਤ ਭਾਰੀ ਮੀਂਹ, ਇਹੋ ਜਿਹਾ ਕੋਈ ਮੀਂਹ ਨਹੀਂ ਆਇਆ ਹੁਣ ਤੱਕ। ਬੱਦਲਵਾਈ ਰੋਜ਼ ਵਾਂਗੂ ਰਹਿੰਦੀ ਹੈ, ਸਵੇਰੇ ਸ਼ਾਮ ਰਹਿੰਦੀ, ਦਿਨੇ ਧੁੱਪ ਵੀ ਨਿਕਲ ਆਉਂਦੀ, ਕਦੇ ਬੱਦਲ ਵੀ ਹੋ ਗਏ, ਬਸ ਇਹੋ ਜਿਹਾ ਹੀ ਮੌਸਮ ਚੱਲ ਰਿਹਾ। ਫਿਰ ਮੈਂ ਕਿਹਾ ਚਲੋ ਜਿੰਨੇ ਕੁ ਕੱਪੜੇ ਹੈਗੇ ਨੇ ਮੈਂ ਧੋ ਲਾਂ। ਮੈਂ ਕੱਪੜੇ ਲੱਗ ਗਈ ਸੀ ਧੋਣ ਅੰਦਰਲਾ ਕਿਚਨ ਦਾ ਕੰਮ ਕਰਕੇ। ਹਵਾ ਵੀ ਚੱਲ ਰਹੀ ਸੀ, ਬੱਦਲਵਾਈ ਸੀ, ਵਿੱਚ ਵੀ ਧੁੱਪ ਵੀ ਚਮਕ ਰਹੀ ਸੀ, ਇਹੋ ਜਿਹਾ ਮੌਸਮ ਸੀ। ਮੈਨੂੰ ਆਏਂ ਸੀ ਵੀ ਕੱਪੜਿਆਂ 'ਤੇ ਮੈਂ ਉਹ ਕਰੂੰਗੀ, ਚਿਟਕਣੀਆਂ ਲਗਾ ਦੂੰਗੀ, ਹਵਾ ਚੱਲ ਰਹੀ। ਫਿਰ ਬਾਅਦ ਵਿੱਚ ਮੈਂ ਕੱਪੜਿਆਂ ਦੇ ਸੁੱਕਣੇ ਪਾ ਤੇ ਸਾਰੇ, ਫਿਰ ਚਿਟਕਣੀਆਂ ਲਗਾਈਆਂ। ਕੱਪੜਿਆਂ ਵਾਲੇ ਚਿਟਕਣੀਆਂ ਅਸੀਂ ਨਾ ਤਾਰ 'ਤੇ ਨਹੀਂ ਰੱਖਦੇ ਹੁੰਦੇ, ਕਿਉਂਕਿ ਸਾਡੇ ਕੋਲ ਪਲਾਸਟਿਕ ਦੀਆਂ ਨੇ। ਪਲਾਸਟਿਕ ਦੀਆਂ ਕੀ ਹੁੰਦੇ, ਫਿਰ ਆਪਾਂ ਤਾਰ 'ਤੇ ਲਗਾ ਕੇ ਰੱਖ ਦਿੰਦੇ, ਉਤਾਰਦੇ ਨਹੀਂ, ਉਹ ਹੋ ਜਾਂਦੀਆਂ ਨੇ, ਧੁੱਪ ਨਾਲ ਖਰਾਬ ਹੋ ਜਾਂਦੀਆਂ ਨੇ, ਟੁੱਟਣ ਲੱਗ ਜਾਂਦੀਆਂ ਨੇ। ਇਸ ਕਰਕੇ ਜਿਸ ਦਿਨ ਲੋੜ ਪੈਂਦੀ ਹਵਾ ਚੱਲਦੀ ਹੋਵੇ ਲਗਾ ਦਿੰਦੇ। ਇੱਕ ਡੱਬਾ ਲਗਾਇਆ ਮੈਂ ਵਾਸ਼ਿੰਗ ਏਰੀਆ ਵਿੱਚ, ਉੱਧਰ ਡੱਬੇ ਵਿੱਚ ਪਾ ਕੇ ਰੱਖ ਦਿੰਦੇ, ਲੋੜ ਹੋਵੇ ਲਗਾ ਦਿੰਦੇ। ਕੱਪੜੇ ਜੇ ਉਤਾਰ ਲੈਂਦੇ, ਫਿਰ ਇਕੱਠੇ ਕਰਕੇ ਫਿਰ ਡੱਬੇ 'ਚ ਪਾ ਕੇ ਵਾਪਸ ਰੱਖ ਆਉਂਦੀ ਹਾਂ। ਜਿਹਦੇ ਕਿਸੇ ਨਵੀਆਂ ਲਈਆਂ, ਇਹ ਵਾਲੀਆਂ ਟੁੱਟ ਗਈਆਂ, ਫਿਰ ਸਟੀਲ ਦੀ ਲਵਾਂਗੇ। ਹਾਲੇ ਪਹਿਲਾਂ ਵਾਲੀਆਂ ਪਲਾਸਟਿਕ ਦੀਆਂ ਚੱਲ ਰਹੀਆਂ ਨੇਗੀਆਂ। ਕੱਪੜੇ ਸੁੱਕਣੇ ਪਾ ਤੇ। ਇਹ ਨਾ ਲਾਲ ਮਿਰਚਾਂ ਮੈਂ ਧੁੱਪੇ ਸੁੱਕਣੀਆਂ ਪਾ ਰਹੀ ਹਾਂ। ਦਵਿੰਦਰ ਲੈ ਕੇ ਆਏ ਸੀ 1 ਕਿੱਲੋ ਲਾਲ ਮਿਰਚਾਂ ਅਚਾਰ ਲਈ, ਵੀ ਮੈਨੂੰ ਕਹਿੰਦੇ ਤੂੰ ਅਚਾਰ ਬਣਾਉਣੀ ਹੁੰਦੀ। ਮੈਂ ਕਿਤੇ ਜਾ ਰਹੇ ਸੀ, ਰਸਤੇ ਵਿੱਚ ਮਿਰਚਾਂ ਇਹਨਾਂ ਨੂੰ ਦਿਖੀਆਂ, ਕਹਿੰਦੇ ਮੈਨੂੰ ਫੋਨ ਕੀਤਾ ਵੀ ਮੈਂ ਲੈ ਲਾਂ। ਮੈਂ ਕਿਹਾ ਚਲੋ ਲੈ ਲਓ। ਮਿਰਚਾਂ ਲੈ ਆਏ, ਪਰ ਇਮਲੀ ਘਰੇ ਨਹੀਂ ਸੀ, ਅਚਾਰ ਪਾਉਣਾ ਸੀ। 2 ਦਿਨ ਹੋ ਗਏ ਫਰਿੱਜ ਵਿੱਚ ਪਈਆਂ ਰਹੀਆਂ ਮਿਰਚਾਂ, ਇਮਲੀ ਲਿਆਂਦੀ ਨਹੀਂ ਗਈ, ਇਹ ਮਾਨਸਾ ਗਏ ਨਹੀਂ ਗੇ। ਅਤੇ ਫਿਰ ਮੈਂ ਕਿਹਾ ਫਰਿੱਜ ਵਿੱਚ ਪਈਆਂ ਗਿੱਲੀਆਂ ਹੋ ਜਾਣਗੀਆਂ, ਹੋਰ ਵੀ ਜ਼ਿਆਦਾ ਖਰਾਬ ਹੋ ਜਾਣਗੀਆਂ ਪਈਆਂ। ਮੈਂ ਚੱਲ ਸੁਕਾ ਲੈਂਦੇ ਇਹਨਾਂ ਨੂੰ, ਅਚਾਰ ਪਾਉਣਾ ਹੋਇਆ ਤਾਂ ਮੈਂ ਹੋਰ ਮੰਗਵਾ ਲੂੰਗੀ। ਵੈਸੇ ਮੇਰੇ ਕੋਲ ਅਚਾਰ ਪਿਛਲੇ ਸਾਲ ਵਾਲਾ ਪਿਆ ਵੀ ਆ, ਅਸੀਂ ਖਾਂਦੇ ਨਹੀਂ ਅਚਾਰ, ਬਹੁਤ ਘੱਟ ਖਾਂਦੇ ਹਾਂ। ਅਤੇ ਮੈਂ ਧੁੱਪੇ ਸੁੱਕਣੀਆਂ ਪਾ ਤੇ ਮਿਰਚਾਂ। ਹੁਣ ਅਸੀਂ ਦੁਪਹਿਰ ਦਾ ਟਾਈਮ, ਆਫਟਰ ਲੰਚ, ਲੰਚ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਆਪਣਾ ਵੀਡੀਓ ਦਾ ਕੰਮ ਕੀਤਾ ਅਤੇ ਉਸ ਤੋਂ ਬਾਅਦ ਮੇਰੇ ਕੋਲ ਕੱਪੜੇ ਪਏ ਸੀ, ਅੱਜ ਸਵੇਰੇ ਵਾਸ਼ ਕੀਤੇ ਸੀ ਪ੍ਰੈਸ ਵਾਲੇ। ਮੈਂ ਕਿਹਾ ਚੱਲ ਕੱਪੜੇ ਪ੍ਰੈਸ ਕਰ ਲਾਂ। ਫਿਰ ਮੈਂ ਆਈ ਇਸੇ ਆਪਣੇ ਰੂਮ ਵਿੱਚ ਬਹਿ ਕੇ ਪ੍ਰੈਸ ਕਰਨ ਲੱਗ ਗਈ। ਦੂਸਰੇ ਰੂਮ ਵਿੱਚ ਇੱਧਰ ਪ੍ਰੈਸ ਵਾਲਾ ਟੇਬਲ ਪਿਆ ਨਾ ਉੱਧਰ, ਉਹ ਰੂਮ ਅਸੀਂ ਯੂਜ਼ ਨਹੀਂ ਕਰਦੇ ਹੈਗੇ, ਏਸੀ ਲੱਗਦਾ ਨਹੀਂ ਉੱਧਰ ਅਤੇ ਉਹ ਕਮਰਾ ਹੁੰਦਾ ਗਰਮ। ਫਿਰ ਮੈਂ ਕਿਹਾ ਪਹਿਲਾਂ ਉੱਧਰ ਜਾ ਕੇ ਮੈਂ ਏਸੀ ਔਨ ਕਰੂੰਗੀ, ਹੌਲੀ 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 ਕਮਰਾ ਠੰਡਾ ਹੋਊਗਾ, ਜਦੋਂ ਠੰਡਾ ਹੋਣ ਲੱਗਦਾ ਉਦੋਂ ਨੂੰ ਕੱਪੜੇ ਪ੍ਰੈਸ ਹੋ ਜਾਂਦੇ ਨੇ। ਫਿਰ ਕਦੇ ਕਦੇ ਫਿਰ ਮੈਨੂੰ ਐਂ ਲਾਲਚ ਹੋ ਜਾਂਦਾ, ਜਿਸ ਦਿਨ ਕੱਪੜੇ ਥੋੜ੍ਹੇ ਹੋਣ ਜਾਂ ਮੇਰੇ ਜ਼ਿਆਦਾ ਹੋਣ, ਵੀ ਚਲੋ ਮੈਂ ਇੱਥੇ ਬਹਿ ਕੇ ਕਰ ਲੈਂਦੀ ਹਾਂ। ਦਵਿੰਦਰ ਦੇ ਕੁੜਤੇ ਪਜਾਮੇ ਥੋੜ੍ਹੇ ਬੈੱਡ 'ਤੇ ਮੈਨੂੰ ਔਖੇ ਲੱਗਦੇ ਨੇ। ਜਿਸ ਦਿਨ 2-3 ਕੁੜਤੇ ਪਜਾਮੇ ਇਹਨਾਂ ਦੇ ਹੋਣ, ਫਿਰ ਮੈਂ ਟੇਬਲ 'ਤੇ ਉੱਧਰ ਕਰ ਲੈਂਦੀ ਹਾਂ। ਅਤੇ ਅੱਜ ਮੈਂ ਇਹੀ ਹੋ ਗਿਆ ਮੈਨੂੰ, ਚੱਲ ਆਏਂ ਸੀ ਇਹਨਾਂ ਦੇ ਇੱਕ ਦੋ ਕੱਪੜੇ ਨੇ ਵੀ ਮੇਰੇ ਜ਼ਿਆਦਾ ਸੀਗੇ, ਇਸ ਕਰਕੇ ਮੈਂ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਪ੍ਰੈਸ ਨਹੀਂ ਕਰਨੇ ਸੀ, ਹਲਕੀ ਫੁਲਕੀ ਪ੍ਰੈਸ ਮਾਰਨੀ ਸੀ। ਮੈਨੂੰ ਫਿਰ ਨਾਲ ਚੌਕ ਮੈਂ ਚੱਲ ਇੱਥੇ ਬਹਿ ਕੇ ਕਰ ਲੈਂਦੀ ਹਾਂ, ਵੀ ਇਹ ਕਮਰਾ ਠੰਡਾ, ਇੱਧਰ ਏਸੀ ਚੱਲ ਰਿਹਾ ਸੀਗਾ ਅਤੇ ਉੱਧਰ ਜਾ ਕੇ ਮੈਂ ਸਪੈਸ਼ਲ ਫੇਰ ਏਸੀ ਲਗਾਉਂਗੀ ਨਾ, ਕਮਰਾ ਹੌਲੀ ਹੌਲੀ ਠੰਡਾ ਹੋਊਗਾ। ਐਂ ਵੀ ਔਖਾ ਹੋ ਜਾਂਦਾ ਕਈ ਵਾਰੀ।
ਅਤੇ ਸੇਮ ਡੇ ਜਿਸ ਦਿਨ ਕੱਪੜੇ ਧੋਣੇ ਫਿਰ ਉਸ ਦਿਨ ਮੈਂ ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਕਈ ਵਾਰ ਬਿਜ਼ੀ ਹੁੰਦੇ ਹਾਂ ਫਿਰ ਨਹੀਂ ਵੀ ਹੁੰਦੇ, ਫਿਰ ਨੈਕਸਟ ਡੇ ਵੀ ਹੋ ਜਾਂਦੇ ਨੇਗੇ, ਪਰ ਕੋਸ਼ਿਸ਼ ਹੁੰਦੀ ਕਿ ਉਸ ਦਿਨ ਮੈਂ ਕਰ ਲਾਂ। ਹੁਣ ਮੈਨੂੰ ਲੱਗਿਆ ਵੀ ਜੇ ਮੇਰੇ ਕੋਲ ਟਾਈਮ ਹੈਗਾ, ਮੈਂ ਪ੍ਰੈਸ ਕਰਨ ਲੱਗ ਗਈ ਸੀ ਕੱਪੜੇ। ਸਰਦੀ ਆਊਗੀ, ਮੌਸਮ ਬਦਲੂਗਾ ਤਾਂ ਥੋੜ੍ਹਾ ਜਿਹਾ ਫਿਰ ਪ੍ਰੈਸ ਦਾ ਕੰਮ ਘਟੂਗਾ। ਗਰਮੀਆਂ ਵਿੱਚ ਪ੍ਰੈਸ ਦਾ ਕੰਮ ਵੀ ਬਹੁਤ ਜ਼ਿਆਦਾ ਹੁੰਦਾ ਹੈ ਨਾ, ਹਰ ਇੱਕ ਕੱਪੜਾ ਕੋਟਨ ਦਾ, ਅਤੇ ਫਿਰ ਕੋਟਨ ਦੇ ਕੱਪੜੇ 'ਤੇ ਪ੍ਰੈਸ ਨਾ ਮਾਰੋ ਵਧੀਆ ਨਹੀਂ ਲੱਗਦਾ ਪਾਇਆ, ਵਲ ਬਹੁਤ ਜ਼ਿਆਦਾ ਪੈਂਦੇ ਨੇ। ਇੱਕ ਮਸ਼ੀਨਾਂ 'ਚ ਜਦੋਂ ਧੋਂਦੇ ਉਹ 'ਚ ਜ਼ਿਆਦਾ ਵਲ ਪੈਂਦੇ ਨੇ ਕੱਪੜਿਆਂ ਵਿੱਚ। ਅੱਗੇ ਜਦੋਂ ਮਸ਼ੀਨ 'ਚ ਨਹੀਂ ਧੋਂਦੇ ਸੀ, ਹੱਥ ਨਾਲ ਝਟਕਾ ਕੇ ਪਾਉਂਦੇ ਸੀ, ਇੰਨੇ ਜ਼ਿਆਦਾ ਵਲ ਨਹੀਂ ਹੁੰਦੇ ਸੀ।
ਟਾਈਮ ਹੋ ਗਿਆ 3:30 ਦਾ। ਮੈਂ ਰੱਖਿਆ ਚਾਹ ਬਣਨੀ, ਚਾਹ ਬਿਨਾਂ ਨਹੀਂ ਟਾਈਮ ਪਾਸ ਹੁੰਦਾ। ਐਂ ਲੱਗਦਾ ਵੀ ਕੋਈ ਕੰਮ ਕਰੀਏ, ਪਹਿਲਾਂ ਚਾਹ ਪੀ ਲਈਏ ਹੈ ਨਾ, ਚਾਹ ਨਹੀਂ ਪੀਤੀ ਹੈਗੀ, ਚਾਹ ਪੀਵਾਂਗੇ ਫਿਰ ਕੰਮ 'ਤੇ ਲੱਗਾਂਗੇ। ਐਂ ਮਾਈਂਡ ਸੈਟ ਜਿਹਾ ਆਪਣਾ ਇੱਥੇ ਹੋਇਆ ਹੋਇਆ ਵੀ ਚਾਹ ਪੀਵਾਂਗੇ ਫਿਰ ਕੰਮ 'ਤੇ ਲੱਗਾਂਗੇ। ਮੈਂ ਵੀ ਸੋਚਿਆ ਚਾਹ ਕਰਕੇ ਪੀਂਦੇ ਹਾਂ, ਫਿਰ ਉਹ ਤੋਂ ਬਾਅਦ ਕੰਮ ਕੁਮ ਕਰਦੇ ਹਾਂ। ਤਾਂ ਚਾਹ ਦਾ ਟਾਈਮ ਸੀਗਾ। ਇੱਕ ਨਾ ਮੈਂ ਹੁਣ ਅੱਜ ਕਿਚਨ ਦੀ ਸਫਾਈ ਸ਼ੁਰੂ ਕਰਨੀ ਆ। ਸ਼ਾਮ ਨੂੰ ਦਾਲ ਸਬਜ਼ੀ ਕੁਛ ਨਹੀਂ ਕਰਨੀ। ਸਵੇਰ ਵਾਲੀ ਸਾਬਤ ਮੂੰਗੀ ਦਾਲ ਬਣਾਈ ਸੀ, ਬਹੁਤ ਬਹੁਤ ਟੇਸਟੀ ਬਣੀ ਸੀ। ਉਹ ਦਾਲ ਪਈ ਹੈ ਸਾਡੇ ਵਾਸਤੇ, ਇਨਫ ਹੈ ਨਾ। ਅਤੇ ਬਸ ਮੈਂ ਕਿਚਨ ਦੀ ਸਾਫ਼ ਸਫਾਈ ਕਰੂੰਗੀ, ਉੱਪਰ ਡਸਟਰ ਮਾਰੂੰਗੀ ਕੰਧਾਂ 'ਤੇ, ਛੱਤ 'ਤੇ, ਫੈਨ ਸਾਫ਼ ਕਰ ਦੂੰਗੀ ਅਤੇ ਉਸ ਤੋਂ ਬਾਅਦ ਦੇਖੂੰਗੀ ਜੇ ਮੈਨੂੰ ਠੀਕ ਲੱਗੇ, ਮੇਰਾ ਦਿਲ ਕਰੇ ਤਾਂ ਡਰੋਰਸ ਵਗੈਰਾ ਥੋੜ੍ਹੇ ਬਹੁਤੇ ਅੰਦਰੋਂ ਸਾਫ਼ ਕਰੂੰ। ਕਿਚਨ ਦੀ ਸਫਾਈ ਸ਼ੁਰੂ ਕਰਨੀ ਅੱਜ, ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ, ਕਰਨੀ ਪਊਗੀ ਸਫਾਈ। ਪਹਿਲਾਂ ਮੈਂ ਸੋਚਦੀ ਹਫ਼ਤਾ 10 ਦਿਨ ਰੁਕ ਜਾ, ਫਿਰ ਮੈਂ ਕਿਹਾ ਜ਼ਿਆਦਾ ਗੰਦੀ ਹੋਈ ਚੱਲੂਗੀ, ਕਰਨੀ ਹੀ ਕਰਨੀ। ਚਾਹ ਪੀ ਕੇ ਜਿਹੜੇ ਸਿੰਕ 'ਚ ਭਾਂਡੇ ਪਏ ਨੇ ਸਾਫ਼ ਕਰਕੇ ਫਿਰ ਕਿਚਨ ਦੀ ਸਫਾਈ ਵੱਲ ਲੱਗਦੇ ਹਾਂ। ਚਾਹ 'ਚ ਪਾ ਲਈ ਮਸਾਲਾ, ਮਸਾਲੇ ਬਿਨਾਂ ਚਾਹ ਨਹੀਂ ਵਧੀਆ ਲੱਗਦੀ, ਫਲੇਵਰ ਜਿਹਾ ਹੀ ਨਹੀਂ ਆਉਂਦਾ ਹੈਗਾ। ਪਾਉਣੀ ਹੁੰਦੀ ਬਾਅਦ ਵਿੱਚ ਦੁੱਧ ਪਾ ਕੇ, ਤਾਂ ਕਿ ਫਿਰ ਇਹਦਾ ਫਲੇਵਰ ਜਿਹਾ ਖਤਮ ਨਾ ਹੋਵੇ ਉਬਲ ਉਬਲ ਕੇ।
ਹੁਣ ਲੱਗ ਗਈ ਸੀ ਮੈਂ ਕਿਚਨ ਦੀ ਸਫਾਈ ਵੱਲ। ਕਿਚਨ ਦੀ ਸਫਾਈ ਕਰਦੇ ਹਾਂ ਸ਼ੁਰੂ ਉੱਪਰੋਂ। ਅੱਜ ਮੈਂ ਕੰਧਾਂ ਵੀ ਝਾੜੂੰਗੀ, ਨਹੀਂ ਨੋਰਮਲੀ ਮੈਂ ਆਏ ਮਹੀਨੇ ਕੰਧਾਂ ਨਹੀਂ ਝਾੜਦੀ ਹੁੰਦੀ। ਹੁਣ ਲੱਗਿਆ ਮੈਨੂੰ ਕਿ ਕੰਧਾਂ 'ਤੇ ਨਾ ਉਹ ਲੱਗੇ ਪਏ ਨੇ ਜਾਲੇ ਦੇ, ਲਾ ਲਓ ਆਪਣੇ ਕਿਚਨ ਦੀ ਜਿਹੜੀ ਸਟੀਮ ਹੁੰਦੀ ਆ, ਖਾਣਾ ਬਣਾਉਂਦੇ ਧੂੰਆਂ ਜਿਹਾ ਹੁੰਦਾ, ਉਹਦੇ ਜਾਲੇ 'ਚ ਨਿੱਕੇ ਨਿੱਕੇ ਨਾ ਕੁਛ ਡਸਟ ਜਿਹੀ ਕੁਛ ਕੰਧਾਂ 'ਤੇ ਲੱਗਿਆ ਪਿਆ ਸੀਗਾ। ਮੈਂ ਕੰਧਾਂ ਝਾੜ ਰਹੀ ਹਾਂ, ਮੈਂ ਆਪਣੇ ਡਸਟਰ ਨਾਲ ਨਹੀਂ ਝਾੜ ਰਹੀ, ਮੈਂ ਕਿਹਾ ਮੇਰਾ ਡਸਟਰ ਨਾ ਚਿਪ ਚਿਪ ਲੱਗ ਜੂ ਕਰਨ, ਮੈਨੂੰ ਅੱਛੀ ਤਰ੍ਹਾਂ ਵਾਸ਼ ਕਰਨਾ ਪਊ ਗਰਮ ਪਾਣੀ ਨਾਲ। ਫਿਰ ਮੈਂ ਝਾੜੂ ਲੈ ਲਿਆ, ਝਾੜੂ ਨਾਲ ਅੱਛੀ ਤਰ੍ਹਾਂ ਜਾਲੇ ਵਗੈਰਾ ਲੱਗੇ ਪਏ ਸੀ ਨਿੱਕੇ ਨਿੱਕੇ, ਉਹ ਸਾਰੇ ਅੱਛੀ ਤਰ੍ਹਾਂ ਸਾਫ਼ ਕਰੂੰ, ਸਾਰੇ ਚਾਰ ਚੁਫੇਰੇ ਕੰਧਾਂ 'ਤੇ ਮਾਰੂੰ। ਉੱਪਰ ਥੋੜ੍ਹਾ ਥੋੜ੍ਹਾ ਕੰਧਾਂ ਨੇ ਉਹਨਾਂ 'ਤੇ, ਉਹ ਜਿਹੜੇ ਉੱਪਰ ਕਬੋਰਡਸ ਉੱਪਰ ਮੈਟ ਵਿਛੇ ਹੋਏ ਨਾ, ਉਹ ਵੀ ਮੈਂ ਦੇਖਿਆ ਬਹੁਤ ਗੰਦੇ ਸੀਗੇ। ਫਿਰ ਮੈਂ ਕਿਹਾ ਮੇਰਾ ਕੰਮ ਵੱਧ ਜਾਣਾ ਗਾ, ਮੈਟ ਉਤਾਰੂੰਗੀ ਉੱਪਰੋਂ ਉਹ ਕਰੂੰਗੀ, ਉਹ ਤਾਂ ਮੈਂ ਚਲੋ ਦੀਵਾਲੀ ਨੂੰ ਹੀ ਦੇਖੂੰਗੀ ਹੁਣ। ਅਤੇ ਸਿਰਫ ਕੰਧਾਂ ਕੰਧਾਂ ਕਰ ਰਹੀ ਹਾਂ ਸਾਫ਼, ਨਿੱਕੇ ਨਿੱਕੇ ਜਾਲੇ ਜਿਹੇ। ਇੱਕ ਜਦੋਂ ਮੱਛਰੀ ਵਾਲਾ ਟਾਈਮ ਹੁੰਦਾ ਨਾ, ਆਹ ਵਾਲਾ ਜਿਹੜਾ ਟਾਈਮ ਹੁਣ ਬਰੀਕ ਬਰੀਕ ਮੱਛਰੀ ਜਿਹੀ ਹੁੰਦੀ ਆ, ਉਹ ਜਾਲੀ ਦੇ ਵਿੱਚੋਂ ਵੀ ਇੰਨੀ ਬਰੀਕ ਮੱਛਰੀ ਆ ਜਾਂਦੀ ਆ ਅੰਦਰ ਆ ਕੇ, ਉਹ ਵੀ ਜਾਲੇ ਜਿਹੀ ਲਗਾ ਲੈਂਦੀ ਆ।
ਉੱਪਰ ਝਾੜੂ ਨਾਲ ਕੰਧਾਂ ਝਾੜੀਆਂ। ਫਿਰ ਮੈਂ ਕਿਚਨ ਦਾ ਜਿਹੜਾ ਸੀਲਿੰਗ ਫੈਨ ਸੀ ਉਹ ਸਾਫ਼ ਕੀਤਾ, ਉਹ ਵੀ ਮੈਂ ਕਿਹਾ ਕਰਦਾ, ਗੰਦਾ ਹੋਇਆ ਪਿਆ ਸੀਗਾ, ਇਹ ਵੀ ਸਾਫ਼ ਕਰਦਾ। ਘੋੜੀ ਲਿਆਂਦੀ ਚੱਕ ਕੇ, ਇਹ ਫੈਨ ਵੀ ਸਾਫ਼ ਕਰ ਦੇਣੀ ਆ। ਹਰ ਮਹੀਨੇ ਸਫਾਈ ਥੋੜ੍ਹੀ ਥੋੜ੍ਹੀ ਘਰ ਦੀ ਚਾਹੀਦੀ ਹੁੰਦੀ ਹੈ ਨਾ, ਫੇਰ ਸਾਫ਼ ਲੱਗਦਾ। ਇੱਕ ਦਿਨ 'ਚ ਜੇ ਆਪਾਂ ਕਹੀਏ ਵੀ ਸਾਰਾ ਘਰ ਇੱਕ ਦਿਨ 'ਚ ਹੀ ਸਾਫ਼ ਕਰ ਦਈਏ, ਇੱਕ ਦਿਨ 'ਚ ਵੀ ਪੋਸੀਬਲ ਨਹੀਂ। ਮੈਨੂੰ ਤਾਂ ਬਿਲਕੁਲ ਨਹੀਂ ਵਧੀਆ ਲੱਗਦਾ ਵੀ ਸਾਰਾ ਕੰਮ ਇੱਕ ਦਿਨ ਹੀ ਸ਼ੁਰੂ ਕਰ ਲਓ ਜੀ, ਖਿਲਾਰ ਲਓ। ਨਹੀਂ, ਮੈਂ ਤਾਂ ਸਾਰਾ ਦਿਨ ਨਹੀਂ ਮੈਂ ਕੰਮ ਕਰ ਸਕਦੀ। ਮੈਂ ਤਾਂ ਕੁਛ ਟਾਈਮ ਲਿਮਿਟ ਰੱਖਦੀ ਹੁੰਦੀ ਆਪਣੀ ਵੀ ਇੰਨਾ ਕੁ ਟਾਈਮ ਮੈਂ ਕੰਮ ਕਰਨਾ। ਸਾਰਾ ਦਿਨ ਤਾਂ ਮੈਂ ਥੱਕ ਜਾ, ਮੈਂ ਤਾਂ ਢੂਹੀ ਦਾ ਬੁਰਾ ਹਾਲ ਹੋ ਜੇ, ਮੈਂ ਸਾਰਾ ਦਿਨ ਨਹੀਂ ਕੰਮ ਕਰ ਸਕਦੀ। 2 ਘੰਟੇ, 2.5 ਘੰਟੇ, 3 ਘੰਟੇ ਵੱਧ ਤੋਂ ਵੱਧ, ਹੈ ਨਾ, ਕੋਈ ਟਾਈਮ ਲਿਮਿਟ ਹੁੰਦੀ ਆਪਦੀ। ਸੋ ਹੁਣ ਕਿਚਨ ਦੀ ਸਫਾਈ ਕਰਦੇ ਹਾਂ ਸ਼ੁਰੂ। ਹਰ ਮੰਥਲੀ ਮੇਰੀ ਇਹ cleaning ਹੁੰਦੀ ਆ, ਪਰ ਫੈਨ ਮੈਂ ਆਏ ਮੰਥ ਨਹੀਂ ਸਾਫ਼ ਕਰਦੀ, ਇੱਕ ਮਹੀਨਾ ਛੱਡ ਕੇ ਜਾਂ ਜੋ ਮੈਨੂੰ ਲੱਗੇ ਵੀ ਗੰਦਾ ਉਦੋਂ ਸਾਫ਼ ਕਰ ਦਈਦਾ। ਅਤੇ ਐਗਜ਼ੌਸਟ ਫੈਨ ਵੀ ਸਾਫ਼ ਕਰਨ ਵਾਲਾ ਸੀਗਾ। ਐਗਜ਼ੌਸਟ ਫੈਨ ਤਾਂ ਐਕਚੁਅਲੀ ਖੁੱਲ੍ਹ ਕੇ ਸਾਫ਼ ਹੋਊਗਾ, ਚਿਪ ਚਿਪ ਜਿਹਾ ਕਰ ਰਿਹਾ ਸੀਗਾ, ਪਰ ਹੁਣ ਉਹ ਚਿਪ ਚਿਪਾਹਟ ਐਂ ਤਾਂ ਉਤਰਦੀ ਨਹੀਂ, ਉਹ ਜਾਂ ਤਾਂ ਖੋਲ੍ਹ ਕੇ ਕੋਈ ਦੇ ਦੇ ਨੀਚੇ ਉਤਾਰ ਕੇ, ਫਿਰ ਤਾਂ ਉਹ ਗਰਮ ਪਾਣੀ ਨਾਲ ਕੋਈ ਕਲੀਨਰ ਵਗੈਰਾ ਪਾ ਕੇ ਸਾਫ਼ ਹੋ ਜੇ। ਇੱਦਾਂ ਲੱਗੇ ਲਗਾਏ ਤਾਂ ਸਾਫ਼ ਕਰਨਾ ਪੋਸੀਬਲ ਨਹੀਂ। ਮੋਟਾ ਮੋਟਾ ਜਿਹਾ ਮੈਂ ਕੱਪੜਾ ਮਾਰਤਾ। ਇਹ ਜਿਹੜਾ ਵੁਡਨ ਦੇ ਵਿੱਚ ਖਾਨਾ ਬਣਿਆ, ਇਹਦੇ ਵਿੱਚ ਅਸੀਂ ਨਾ ਮਾਈਕਾ ਲਗਵਾ ਲਿਆ ਸੀ, ਜਦੋਂ ਮਿਸਤਰੀ ਲੱਗ ਰਹੇ ਸੀ, ਕੰਮ ਚੱਲ ਰਿਹਾ ਸੀ ਕਿਚਨ ਦਾ, ਵੀ ਚੱਲ ਸਾਫ਼ ਕਰਨਾ ਈਜ਼ੀ ਹੋ ਜੇ। ਇਹ ਖਾਨਾ ਜਿਹਾ ਵਿੱਚੋਂ ਅੱਛੀ ਤਰ੍ਹਾਂ ਸਾਫ਼ ਕਰ ਦੇਣਾ ਕਿ ਵਾਈਟ ਮਾਈਕਾ ਲੱਗਿਆ ਹੋਇਆ ਵੀ ਦੇਖਣ ਨੂੰ ਇੰਨਾ ਗੰਦਾ ਨਹੀਂ ਲੱਗਦਾ। ਐਗਜ਼ੌਸਟ ਫੈਨ ਜ਼ਰੂਰ ਗੰਦਾ ਸੀਗਾ, ਥੋੜ੍ਹਾ ਥੋੜ੍ਹਾ ਚਿਪਚਿਪਾਹਟ ਹੈਗੀ ਸੀ ਥੋੜ੍ਹੀ ਥੋੜ੍ਹੀ, ਦੂਰੋਂ ਦੇਖਣ ਨੂੰ ਸਾਫ਼ ਲੱਗ ਰਿਹਾ ਪਰ ਨੇੜੋਂ ਚਿਪਚਿਪਾਹਟ ਸੀਗੀ। ਐਗਜ਼ੌਸਟ ਫੈਨ ਹੋ ਗਿਆ ਸਾਫ਼। ਫਿਰ ਮੈਂ ਕਿਹਾ ਸ਼ੈਲਫ ਤੋਂ ਜਿਹੜਾ ਨਿੱਕਾ ਨਿੱਕਾ ਕੁਛ ਉੱਪਰੋਂ ਗਿਰਿਆ ਸੀ, ਮੈਂ ਕੰਧਾਂ ਵਗੈਰਾ ਝਾੜੀਆਂ ਸੀ, ਇਹ ਸਾਫ਼ ਕਰਦਾ। ਫਿਰ ਮੈਂ ਡਰੋਅਰਸ ਅੰਦਰੋਂ ਸਾਫ਼ ਕਰੂੰਗੀ ਅਤੇ ਅੰਦਰਲਾ ਸਮਾਨ ਕੱਢੂੰਗੀ ਬਾਹਰ, ਫਿਰ ਸਮਾਨ ਰੱਖੂੰਗੀ ਨਾ। ਸ਼ੈਲਫ ਆਪਾਂ ਨੂੰ ਸਾਫ਼ ਚਾਹੀਦੀ ਆ। ਸ਼ੈਲਫ 'ਤੇ ਅੱਛੀ ਤਰ੍ਹਾਂ ਕੱਪੜਾ ਮਾਰ ਦੇਣੀ ਆ। ਬਹੁਤ ਔਖੇ ਨੇ ਘਰ ਸੰਭਾਲਣੇ, ਸਾਫ਼ ਸਫਾਈ ਕਰਨੀ, ਸਫਾਈ ਮੇਨਟੇਨ ਕਰਕੇ ਰੱਖਣੀ ਬਹੁਤ ਜ਼ਿਆਦਾ ਮੁਸ਼ਕਲ ਕੰਮ ਹੈ। ਘਰ ਬਣਾਉਣਾ ਸੌਖਾ, ਆਪਾਂ ਨੂੰ ਖੁਸ਼ੀ ਹੁੰਦੀ ਹੈ ਜੋ ਘਰ ਬਣਦਾ, ਆਹ ਚੀਜ਼ ਐਂ ਕਰ ਲਓ, ਆਹ ਚੀਜ਼ ਐਂ ਕਰ ਲਓ, ਐਂ ਵੀ ਹੋਵੇ, ਐਂ ਵੀ ਹੋਵੇ, ਹੈ ਨਾ, ਵੀ ਸਾਰੀਆਂ ਸਹੂਲਤਾਂ ਘਰੇ ਹੋਣ, ਪਰ ਉਹ ਸਭ ਕੁਛ ਮੇਨਟੇਨ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਆ, ਬਹੁਤ ਮੁਸ਼ਕਲ। ਜਿਹੜਾ ਕੋਈ ਕਰਦਾ ਹੋਵੇ ਨਾ ਉਹੀ ਸਮਝ ਸਕਦਾ, ਬਹੁਤ ਮੁਸ਼ਕਲ ਹੈ। ਅਤੇ ਅੱਜ ਸ਼ੁਰੂ ਹੋ ਗਈ ਕਿਚਨ ਦੀ ਸਫਾਈ। ਕੰਮ ਨਾ ਸ਼ੁਰੂ ਕਰਨਾ ਬਹੁਤ ਔਖਾ, ਬਹੁਤ ਜ਼ਿਆਦਾ ਔਖਾ। ਮਸਾਂ ਹੀ ਮੈਂ ਸ਼ੁਰੂ ਕੀਤਾ, ਕਈ ਦਿਨ ਹੋ ਗਏ ਸੀ ਮੈਨੂੰ ਸੋਚਦੀ ਨੂੰ ਕਿਚਨ ਸਾਫ਼ ਕਰਨੀ ਆ, ਸਾਫ਼ ਕਰਨੀ, ਸ਼ੁਰੂ ਕਿਵੇਂ ਕਰਾਂ, ਕਿੱਥੋਂ ਕਰਾਂ, ਅੱਜ ਕਰਾਂ, ਕੱਲ੍ਹ ਕਰਾਂ, ਚੱਲ ਕੱਲ੍ਹ ਨੂੰ ਕਰ ਲੂੰਗੀ, ਹੈ ਨਾ, ਸੋਚ ਰਹੀ ਸੀ। ਜੀ ਸ਼ੁਰੂਆਤ ਕਰਨੀ ਨਾ ਬਹੁਤ ਜ਼ਿਆਦਾ ਔਖੀ। ਇੱਕ ਵਾਰ ਕੰਮ ਸ਼ੁਰੂ ਹੋ ਜਾਏ ਨਾ, ਰੁੜ ਪਏ ਕੰਮ, ਫਿਰ ਐਂ ਹੋ ਜਾਂਦਾ ਵੀ ਚਲੋ ਆਪਾਂ ਇਹ ਕੰਮ ਸ਼ੁਰੂ ਕੀਤਾ ਹੋਇਆ, ਖਤਮ ਵੀ ਕਰਨਾ, ਐਂਡ ਪੁਆਇੰਟ 'ਤੇ ਆਪਾਂ ਪਹੁੰਚਣਾ। ਪਰ ਸ਼ੁਰੂਆਤ ਕਰਨ ਵਾਸਤੇ ਹਿੰਮਤ ਜਟਾਉਣੀ, ਹੌਸਲਾ ਜਟਾਉਣਾ ਬਹੁਤ ਔਖਾ ਹੋ ਜਾਂਦਾ ਗਾ। ਇਕੱਲੇ ਜਾਣੇ ਨੂੰ ਮੈਨੂੰ ਲੱਗਦਾ ਜ਼ਿਆਦਾ ਔਖਾ। ਜੇ ਕੋਈ ਨਾਲ ਹੈਲਪ ਕਰਨ ਵਾਲਾ ਹੋਵੇ ਨਾ, ਫਿਰ ਚਲੋ ਈਜ਼ੀ ਹੋ ਜਾਂਦਾ, ਹੈ ਨਾ, ਦੋ ਜਣੇ ਗੱਲਾਂ ਮਾਰੀ ਚਲੋ, ਦੋਨਾਂ ਜਣੇ ਨੂੰ ਵੰਡੇ ਵੰਡੇ ਜਿਹਾ ਕੰਮ ਆ ਜਾਂਦਾ ਗਾ। ਅਤੇ ਪਰ ਇਕੱਲੇ ਨੂੰ ਸੱਚੀ ਹਿੰਮਤ ਜਟਾਉਣੀ ਕੰਮ ਵਾਸਤੇ ਬਹੁਤ ਬਹੁਤ ਔਖੀ ਹੁੰਦੀ ਹੈਗੀ। ਮਸਾਂ ਹੀ ਮੈਂ ਅੱਜ ਬਸ ਮਨ ਜਿਹਾ ਉਹ ਕਰਕੇ ਸ਼ੁਰੂ ਕਰਿਆ, ਮੈਂ ਕਿਹਾ ਕਰਨੀ ਪਊਗੀ, ਮੈਂ ਕਿੰਨੇ ਕੁ ਦਿਨ ਟਾਲ ਮਟੋਲ ਕਰੂੰਗੀ। ਅਤੇ ਇਸ ਕਰਕੇ ਹਿੰਮਤ ਹੀ ਕਰਕੇ ਸ਼ੁਰੂ ਕਰ ਹੀ ਦਿੱਤੀ ਸਫਾਈ। ਮੈਂ ਕਿਹਾ ਇੱਕ ਵਾਰ ਲੱਗ ਹੀ ਸ਼ੁਰੂ ਹੋ ਗਈ, ਫਿਰ ਹੋ ਜੂ। ਬਸ ਉਹੀ ਗੱਲ, ਸ਼ੁਰੂਆਤ ਕਰਨੀ ਬਹੁਤ ਜ਼ਿਆਦਾ ਔਖੀ ਹੈ, ਹਿੰਮਤ ਜਟਾਉਣੀ ਬਹੁਤ ਔਖੀ ਹੋ ਜਾਂਦੀ ਆ।
ਸਾਰਾ ਸਮਾਨ ਮੈਂ ਡਰੋਰ ਦਾ ਕੱਢਿਆ, ਬਾਹਰ ਕੱਢ ਕੇ ਸਾਰਾ ਟਰੇ ਵਗੈਰਾ ਸਾਫ਼ ਕਰਕੇ ਫਿਰ ਵਾਪਸ ਰੱਖ ਰਹੀ ਹਾਂ। ਇਹ ਵਾਲੇ ਡਰੋਰਸ ਗੈਸ ਦੇ ਨੀਚੇ ਜਿਹੜੇ ਤਿੰਨ ਇਹ ਡਰੋਰਸ ਨੇ, ਇਹ ਸਭ ਤੋਂ ਵੱਧ ਯੂਜ਼ ਹੁੰਦੇ ਨੇ, ਸਭ ਤੋਂ ਵੱਧ, ਔਰ ਗੰਦੇ ਵੀ ਇਹੀ ਹੁੰਦੇ ਨੇ ਜ਼ਿਆਦਾਤਰ, ਸਭ ਤੋਂ ਪਹਿਲਾਂ ਇਹੀ ਗੰਦੇ ਹੁੰਦੇ ਨੇਗੇ। ਆਹ ਸੈਂਟਰ ਵਾਲਾ ਡਰੋਰ ਵੀ ਕੁਛ ਨਾ ਕੁਛ ਇਹਦੇ ਵਿੱਚ ਮਾੜਾ ਮਾੜਾ ਕੁਛ ਚੱਕਦੇ ਧਰਦੇ ਕੁਛ ਨਾ ਕੁਛ ਗਿਰ ਜਾਂਦਾ। ਇਹ ਵੀ ਸਾਰਾ ਸਮਾਨ ਕੱਢ ਕੇ ਸਾਫ਼ ਕਰਕੇ ਬੋਟਲਸ ਵਗੈਰਾ 'ਤੇ ਕੱਪੜਾ ਮਾਰ ਕੇ ਫਿਰ ਰੱਖੂੰਗੀ। ਬਸ ਇੰਨਾ ਕੁ ਜਦੋਂ ਮੈਂ ਹਰ ਮਹੀਨੇ ਸਾਫ਼ ਸਫਾਈ ਕਰਦੀ ਹਾਂ ਨਾ, ਤਾਂ ਫਿਰ ਚੀਜ਼ਾਂ ਅੰਦਰੋਂ ਬਹੁਤ ਜ਼ਿਆਦਾ ਗੰਦੀਆਂ ਨਹੀਂ ਹੁੰਦੀਆਂ ਹੈਗੀਆਂ ਵੀ ਆਪਾਂ ਨੂੰ ਬਹੁਤ ਸਰਫ ਵਾਲਾ ਕੱਪੜਾ ਮਾਰੋ, ਗਿੱਲਾ ਸੁੱਕਾ ਮਾਰੋ, ਇੰਨੀ ਜ਼ਿਆਦਾ ਮੈਨੂੰ ਮਿਹਨਤ ਨਹੀਂ ਕਰਨੀ ਪੈਂਦੀ। ਉਹ ਮਿਹਨਤ ਮੇਰੀ ਬਚ ਜਾਂਦੀ ਹਰ ਮਹੀਨੇ। ਦੇਖੋ ਮੈਂ ਬੋਟਲਸ ਇਹ ਸਾਫ਼ ਕਰ ਕਰ ਰੱਖਦੀ ਹਾਂ ਅਤੇ ਬਾਹਰੋਂ ਚਿਪ ਚਿਪ ਨਹੀਂ ਹੈਗਾ, ਕੁਛ ਨਹੀਂ ਹੈਗਾ। ਬਸ ਇੱਕ ਆਇਆ ਵੀ ਇਕੱਲਾ ਮੈਂ ਸੁੱਕਾ ਕੱਪੜਾ ਹੀ ਮਾਰ ਕੇ ਹੋਰ ਰੱਖ ਰਹੀ ਹਾਂ, ਬਹੁਤ ਜ਼ਿਆਦਾ ਗੰਦੀਆਂ ਨਹੀਂ ਹੈਗੀਆਂ। ਜਦੋਂ ਕਿਤੇ ਕੋਈ ਖਾਲੀ ਹੁੰਦੀ ਹੈ ਬੋਟਲ, ਉਦੋਂ ਫਿਰ ਮੈਂ ਧੋ ਕੇ ਸਮਾਨ ਪਾ ਦਿੰਦੀ ਹਾਂ। ਕੋਈ ਧੋਣ ਦਾ ਵੀ ਮੈਂ ਇੱਕ ਦਿਨ ਛੇੜਾ ਨਹੀਂ ਛੇੜਦੀ ਹੈਗੀ, ਮੈਂ ਇੱਕ ਦਿਨ 'ਚ ਹੀ ਸਾਰੇ ਡੱਬੇ ਦਾਲ ਵਾਲੇ ਜਾਂ ਮਸਾਲੇ ਵਾਲੇ ਡੱਬੇ ਸਾਰੇ ਮੈਂ ਇੱਕ ਦਿਨ 'ਚ ਹੀ ਮੈਂ ਧੋਣੇ ਨੇ। ਜਿਵੇਂ ਜਿਵੇਂ ਖਾਲੀ ਹੋਈ ਜਾਂਦੇ ਨੇ ਧੋ ਕੇ ਪਾ ਦਿੰਦੇ ਹੈਗੇ। ਇੱਕ ਦਿਨ 'ਚ ਖਾਲੀ ਕਰਾਂਗੇ, ਉਹ ਵੀ ਆਪਦੇ ਆਪ ਵਾਸਤੇ ਹੀ ਕੰਮ ਖੜ੍ਹਾ ਕਰਾਂਗੇ, ਹੈ ਨਾ। ਸਾਰੇ ਡੱਬੇ ਪਹਿਲਾਂ ਜਿੰਨੇ ਮਾੜਾ ਮੋਟਾ ਸਮਾਨ ਤਾਂ ਹਰ ਇੱਕ ਡੱਬੇ 'ਚ ਹੁੰਦਾ, ਕਿਉਂਕਿ ਸਾਰੇ ਡੱਬੇ ਇੱਕ ਟਾਈਮ 'ਤੇ ਖਾਲੀ ਨਹੀਂ ਹੁੰਦੇ। ਜੇ ਆਪਾਂ ਕਹੀਏ ਇੱਕ ਟਾਈਮ 'ਤੇ ਖਾਲੀ ਹੋਊਗਾ ਆਪਾਂ ਸਾਰੇ ਇਕੱਠੇ ਧੋਵਾਂਗੇ, ਉਹ ਨਹੀਂ ਹੁੰਦਾ। ਕਦੇ ਇੱਕ ਖਾਲੀ ਹੋ ਗਿਆ, ਕਦੇ ਕੋਈ ਹੋ ਗਿਆ, ਅਤੇ ਇੱਕ ਇੱਕ ਕਰਕੇ ਖਾਲੀ ਹੁੰਦੇ ਨੇ, ਇੱਕ ਇੱਕ ਕਰਕੇ ਹੀ ਧੋਤੇ ਜਾਂਦੇ ਨੇ। ਸੋ ਜਿਹੜਾ ਉੱਪਰ ਸਨੈਕਸ ਵਾਲਾ ਕੈਬੀਨੇਟ ਹੈ, ਇਹ 'ਚ ਬਿਸਕਿਟ, ਨਮਕੀਨ ਵਗੈਰਾ ਸਨੈਕਸ ਹੁੰਦੇ ਨੇ। ਫਿਰ ਮੈਂ ਕਿਹਾ ਚਲੋ ਇਹ ਵੀ ਸਾਫ਼ ਕਰਦਾ, ਇਹ ਵੀ ਗੰਦਾ ਸੀ ਕਿਉਂਕਿ ਇਹ ਵੀ ਰੈਗੂਲਰਲੀ ਯੂਜ਼ ਹੁੰਦਾ, ਦਿਨ 'ਚ ਕਿੰਨੀ ਵਾਰੀ ਆਪਾਂ ਚਾਹ ਪਾਣੀ ਪੀਂਦੇ ਹਾਂ, ਕੋਈ ਸਮਾਨ ਚੱਕਦੇ ਹਾਂ ਰੱਖਦੇ ਹਾਂ, ਇਹ ਵੀ ਗੰਦਾ ਸੀਗਾ। ਅਤੇ ਕਿਚਨ ਦੇ ਵਿੱਚ ਨਾ ਆਹ ਵਾਲੇ ਜਿਹੜੇ ਮੈਟ ਮੈਂ ਲਗਾਏ ਹੋਏ ਨੇ, ਫਲੋਰ ਮੈਟ ਨੇ ਜਿਹੜੇ ਫਲੋਰ 'ਤੇ ਲੱਗਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ ਹੋਇਆ। ਬਹੁਤ ਜ਼ਿਆਦਾ ਮੈਨੂੰ ਸੁੱਖ ਆ, ਜਿੱਦੇ ਦੇ ਮੈਂ ਲਗਾਏ ਨੇ ਇੱਕ ਵੀ ਮੈਟ ਮੇਰਾ ਖਰਾਬ ਨਹੀਂ ਹੋਇਆ, ਫਟਿਆ ਨਹੀਂ ਗਾ। ਅਤੇ ਮੈਂ ਉੱਦਣ ਦੇ 3 ਸਾਲਾਂ ਤੋਂ ਰੈਗੂਲਰ ਇਹਨੂੰ ਯੂਜ਼ ਕਰ ਰਹੀ, ਇਹਨਾਂ ਨੂੰ ਯੂਜ਼ ਕਰ ਰਹੀ ਹਾਂ ਮੈਟਸ ਨੂੰ। ਬਹੁਤ ਵਧੀਆ ਨੇ, ਕੋਈ ਚੀਜ਼ ਆਪਾਂ ਚੱਕਦੇ ਹਾਂ ਪਿੱਛੋਂ ਖਿੱਚਦੇ ਹਾਂ ਤਾਂ ਵੀ ਨਹੀਂ ਇਕੱਠੇ ਹੁੰਦੇ ਹੈਗੇ, ਫਟਣਾ ਤਾਂ ਦੂਰ ਦੀ ਗੱਲ ਹੈ। ਬਹੁਤ ਵਧੀਆ, ਮੈਨੂੰ ਤਾਂ ਇੰਨੀ ਆਰਾਮਦਾਰੀ ਆਈ ਹੋਈ ਹੈ ਨਾ, ਨਹੀਂ ਤਾਂ ਅਖਬਾਰ ਜਦੋਂ ਕਿਚਨ ਸਾਫ਼ ਕਰਦੇ ਹੁੰਦੇ ਅਖਬਾਰ ਇੰਨਾ ਖਲਾਰਾ ਪਾ ਦਿੰਦੇ ਹੁੰਦੇ, ਇੰਨੇ ਇੰਨੇ ਅਖਬਾਰਾਂ ਦਾ ਕੂੜਾ ਇਕੱਠਾ ਹੋ ਜਾਂਦਾ ਹੁੰਦਾ। ਸੋ ਕੈਬੀਨੇਟਸ ਅੰਦਰੋਂ ਮੈਂ ਸਾਫ਼ ਕਰਤੇ ਅਤੇ ਆਹ ਵਾਲਾ ਕੈਬੀਨੇਟ ਮੈਂ ਦੇਖ ਰਹੀ ਸੀ ਵੀ ਗੰਦਾ, ਅਤੇ ਮੈਨੂੰ ਗੰਦਾ ਲੱਗਿਆ, ਪਰ ਹੁਣ ਮੇਰੇ ਕੋਲ ਟਾਈਮ ਨਹੀਂ ਸੀ, ਮੇਰਾ ਗੁਰਦੁਆਰੇ ਜਾਣ ਦਾ ਟਾਈਮ ਹੋ ਗਿਆ ਸੀ ਸ਼ਾਮ ਦਾ। ਫਿਰ ਮੈਂ ਸੋਚਿਆ ਚਲੋ ਫੇਰ ਕਰੂੰ, ਮੈਂ ਆ ਕੇ ਕਰੂੰ ਜਾਂ ਮੈਂ ਫੇਰ ਕਰੂੰ, ਵੀ ਹਾਂ ਸਾਫ਼ ਤਾਂ ਕਰਨ ਵਾਲਾ ਹੀ ਹੈਗਾ।
ਟਾਈਮ ਹੋ ਗਿਆ 5:30 ਦਾ, 5:30 ਹੋਣ ਵਾਲਾ, 5-7 ਮਿੰਟ ਪਏ ਨੇ 5:30 ਹੋਣ 'ਚ। ਤੇ ਕਿਚਨ ਹੋ ਗਈ ਸਾਫ਼, ਕਿਚਨ ਸਾਫ਼ ਹੋ ਗਈ। ਇੰਨੀਆਂ ਬੋਟਲਸ ਆਹ ਖਾਲੀ ਨਿਕਲ ਆਈਆਂ। ਇਹ 'ਚ ਮਿਸ਼ਰੀ ਆ, ਮਿਸ਼ਰੀ ਮੈਂ ਚੀਨੀ ਵਾਲੇ ਡੱਬੇ 'ਚ ਪਾ ਲਈ, ਇਹਨੂੰ ਕਾਫੀ ਟਾਈਮ ਹੋ ਗਿਆ ਪਈ ਨੂੰ, ਮੈਂ ਚਲੋ ਯੂਜ਼ ਕਰ ਲਈ ਹੈ ਨਾ। ਕੁਛ ਆਹ ਬੋਟਲਸ ਨੇ ਆਹ ਖਾਲੀ ਸੀਗੀਆਂ, ਆਹ ਵੀ ਖਾਲੀ ਸੀ, ਕਿਤੇ ਮੈਂ ਕਾਹਲੀ 'ਚ ਰੱਖ ਦਿੰਦੀ ਵੀ ਚਲੋ ਫੇਰ ਵਾਸ਼ ਕਰਾਂਗੇ, ਉਹ ਅੰਦਰ ਪਈਆਂ ਰਹਿ ਜਾਣਗੀਆਂ। ਜਦੋਂ ਸਫਾਈ ਕਰਦੇ ਹਾਂ ਫਿਰ ਉਦੋਂ ਆਹ ਚੀਜ਼ਾਂ ਵੀ ਨਿਕਲ ਆਉਂਦੀਆਂ ਹੁੰਦੀਆਂ ਨੇ। ਤੇ ਆਹ ਪੁਰਾਣੇ ਚੀਆ ਸੀਡਸ ਨੇ, ਇਹ ਥੋੜ੍ਹੇ ਜਿਹੇ ਨਾ ਇੱਦਾਂ ਲੱਗੇ ਮੈਨੂੰ ਵੀ ਜਿਵੇਂ ਗੁੱਛਾ ਜਿਹਾ ਬਣਿਆ ਹੁੰਦਾ ਵਿੱਚ, ਖੋਲ੍ਹ ਕੇ ਦੇਖੂੰਗੀ ਮੈਂ ਅੱਛੀ ਤਰ੍ਹਾਂ ਇਹਨੂੰ ਵੀ ਇਹਦੇ ਵਿੱਚ ਕੋਈ ਜੀ ਵਗੈਰਾ ਤਾਂ ਨਹੀਂ, ਕੁਛ ਕੀੜਾ ਤਾਂ ਨਹੀਂ ਲੱਗ ਰਿਹਾ। ਆਹ ਕਸਟਰਡ ਪਾਊਡਰ ਆ, ਮੈਨੂੰ ਡੇਟ ਮੈਂ ਚੈੱਕ ਕਰਨੀ, ਮੈਨੂੰ ਐਂ ਲੱਗਦਾ ਵੀ ਕਾਫੀ ਟਾਈਮ ਦਾ ਪਿਆ, ਸ਼ਾਇਦ ਐਕਸਪਾਇਰਡ ਨਾ ਹੋ ਗਿਆ ਹੋਵੇ, ਅਤੇ ਇਹਨੂੰ ਮੈਂ ਸੁੱਟ ਦੂੰਗੀ।
ਪਿਆ ਵਧੀਆ, ਕੋਈ ਜੰਮਿਆ ਨਹੀਂ, ਕੁਛ ਨਹੀਂ ਹੈਗਾ, ਪਿਆ ਬਹੁਤ ਵਧੀਆ। ਮੇਰੀ ਹਿੰਮਤ ਹਾਰੀ ਵੇ ਕਿ ਡੱਬੀ 'ਚ ਨਹੀਂ ਪਾਇਆ ਗਿਆ। ਮੈਨੂੰ ਐਂ ਸੀ ਮੈਂ ਡੱਬੀ 'ਚ ਪਾਤਾ ਭੁੱਲ ਜਾਊਂਗੀ ਵੀ ਕੀ ਚੀਜ਼ ਹੈ। ਇਹ ਫਲੇਵਰ ਹੈਗਾ, ਪਤਾ ਨਹੀਂ ਕਿਹੜਾ ਫਲੇਵਰ ਆ, ਕੋਈ ਬੱਚਿਆਂ ਨੇ ਲਿਆਂਦਾ ਹੋਊਗਾ, ਮੈਂ ਤਾਂ ਇਹ ਫਲੇਵਰ ਲਿਆਂਦੀ। Custard powder butter scotch flavour ਆ, ਬਟਰ ਸਕੋਚ ਫਲੇਵਰ ਹੈ। ਆਪਾਂ ਨੂੰ ਵੈਨੀਲਾ ਫਲੇਵਰ ਹੀ ਅੱਛਾ ਲੱਗਦਾ, ਹੋਰ ਕੋਈ ਫਲੇਵਰ ਨਹੀਂ ਅੱਛਾ ਲੱਗਦਾ ਕਸਟਰਡ ਦਾ। ਆਹ ਸ਼ੀਸ਼ੀਆਂ ਧੋਣੀਆਂ ਨੇ। ਇਹਦੇ ਵਿੱਚ ਕੀ ਹੈ? ਉਹ ਆ ਪੁਰਾਣੀ ਉਹ ਕਸੂਰੀ ਮੇਥੀ ਆ, ਪੁਰਾਣੀ ਹੈ ਇਹ ਵੀ ਸੁੱਟ ਦੂੰਗੀ। ਆਹ ਬੋਟਲਸ ਧੋਣੀਆਂ ਨੇ ਤੇ ਹੁਣ ਟਾਈਮ ਹੋ ਗਿਆ ਗੁਰਦੁਆਰੇ ਜਾਣ। ਉਧਰ ਹੈਲਪਰ ਆ ਗਈ ਵਿੰਡੋ ਸਾਫ਼ ਕਰਨ, ਵਿੰਡੋ ਤੋਂ ਸਾਫ਼ ਕਰ ਗਈ। ਬਾਹਰ ਬਸ ਉਹ ਰਹਿ ਗਏ, ਵਿੰਡੋਜ਼ 'ਚ ਗਮਲੇ ਲਗਾਉਣ ਵਾਲੇ ਰਹਿ ਗਏ, ਮੈਂ ਸ਼ਾਮ ਨੂੰ ਲਗਾਉਂਗੀ ਠੰਡੇ ਜਿਹੇ ਹੋਏ।